ਤੁਹਾਡੇ ਬਾਗੀ ਕਿੰਨਾ ਕੁ ਨੁਕਸਾਨ ਕਰ ਸਕਦੇ ਆ?
ਕੋਈ ਨੁਕਸਾਨ ਨਹੀਂ, ਜਾਂ ਤੇਈ ਤਰੀਕ ਨੂੰ ਪਤਾ ਲੱਗ ਜੂ।
ਹੂੰ। ਤੇਈ ਤਰੀਕ ਨੂੰ ਨਤੀਜਾ ਪੋਜ਼ਿਟਿਵ ਹੈ ਫਿਰ?
ਸੌ ਪਰਸੈਂਟ, ਕੋਈ ਦੋ ਰਾਏ ਨਹੀਂ।
ਤੁਸੀਂ ਸੰਗਰੂਰ ਤੋਂ ਐਮਪੀ ਜਿੱਤੇ ਹੋ, ਤੁਸੀਂ ਵਿਕਾਸ ਦੇ ਨਾਂ ਤੇ, ਸਿਰਫ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਤੇ ਵਿਰੋਧੀ ਲਗਾਤਾਰ ਤੁਹਾਡੇ ਖਿਲਾਫ ਪ੍ਰਚਾਰ ਕਰ ਰਹੇ ਆ।
ਉਹਨਾਂ ਕੋਲੇ ਆਪ ਦਾ ਕੋਈ ਪ੍ਰਾਪਤੀ ਦੱਸਣ ਨੂੰ ਹੈ ਨਹੀਂ ਜਿਹੜੀ ਵੋਟ ਲੈਣ ਨੂੰ।
ਇਸ ਤਰ੍ਹਾਂ ਦੀ ਰਾਜਨੀਤੀ ਸਫਲ ਹੋ ਸਕਦੀ ਬਰਨਾਲੇ 'ਚ?
ਦੇਖੋ, ਬਰਨਾਲੇ ਦੇ ਲੋਕ ਬੜੇ ਸੂਝਵਾਨ ਨੇ, ਸਿਆਣੇ ਆ, ਉਹਨਾਂ ਨੇ ਪੈਂਤੀ ਸਾਲਾਂ ਬਾਅਦ ਸਰਕਾਰ ਦੇਖੀ ਹੈ।
ਤੁਸੀਂ ਸੰਗਰੂਰ ਤੋਂ ਐਮਪੀ ਜਿੱਤੇ ਹੋ, ਤੁਸੀਂ ਵਿਕਾਸ ਦੇ ਨਾਂ ਤੇ, ਸਿਰਫ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਤੇ ਵਿਰੋਧੀ ਲਗਾਤਾਰ ਤੁਹਾਡੇ ਖਿਲਾਫ ਪ੍ਰਚਾਰ ਕਰ ਰਹੇ ਆ।
ਤੇ ਉਹਨਾਂ ਕੋਲੇ ਆਪ ਦਾ ਕੋਈ ਪ੍ਰਾਪਤੀ ਦੱਸਣ ਨੂੰ ਹੈ ਨਹੀਂ।
ਹੂੰ
ਪਹਿਲੇ ਪੰਜ ਸਾਲ ਦਾ ਕਾਂਗਰਸ ਵਾਲੇ ਕੀ ਦੱਸਣਗੇ ਬਰਨਾਲੇ ਕੀ ਕੀਤਾ?
ਹੂੰ
ਪੰਜ ਰੁਪਏ ਵੀ ਇਹਨਾਂ ਨੇ ਕਮੇਟੀ ਨੂੰ ਨਹੀਂ ਦਿੱਤੇ।
ਹੂੰ
ਤੇ ਮੀਤ ਸੌ ਕਰੋੜ ਤੋਂ ਉੱਪਰ ਰੁਪਈਆ ਮੈਂ ਕਮੇਟੀ ਨੂੰ ਜਿਹੜਾ ਆ ਉਹਨਾਂ ਦੇ ਕੰਮਾਂ ਲਈ, ਜਿਹੜੇ ਵਾਟਰ ਸਪਲਾਈ ਸੀਵਰੇਜ ਲਈ ਮੀਤ ਨੇ ਦਵਾਇਆ। ਸੋ ਕਾਂਗਰਸ ਵਾਲੇ ਦੱਸਣਗੇ ਕੀ?
ਹੂੰ
ਮੈਂ ਤਾਂ ਚੈਲੰਜ ਕਰਦਾ, ਦਸ ਮੈਸਾਂ ਪੈਸੇ ਵੀ ਜਿੰਨੇ ਅਸੀਂ ਦਿੱਤੇ ਆ ਦਿੱਤੇ ਹੁਣ ਕਿਸੇ ਪਿੰਡ 'ਚ, ਤੇ ਮੈਂ ਕਿਸੇ ਨੂੰ ਵੋਟ ਨੂੰ ਨਹੀਂ ਕਹਿੰਦਾ।
ਹੂੰ ਹੂੰ
ਸੋ ਉਹ ਕੱਲੀ ਨਿੰਦ ਕੇ ਜਿਹੜੀ ਵੋਟ ਲੈਣ ਨੂੰ।
ਇਸ ਤਰ੍ਹਾਂ ਦੀ ਰਾਜਨੀਤੀ ਸਫਲ ਹੋ ਸਕਦੀ ਬਰਨਾਲੇ 'ਚ?
ਦੇਖੋ, ਬਰਨਾਲੇ ਦੇ ਲੋਕ ਬੜੇ ਸੂਝਵਾਨ ਨੇ, ਸਿਆਣੇ ਆ, ਉਹਨਾਂ ਨੇ ਪੈਂਤੀ ਸਾਲਾਂ ਬਾਅਦ ਸਰਕਾਰ ਦੇਖੀ ਹੈ ਤੇ ਉਹਦਾ ਫਰਕ ਹੈ ਜਿਹੜਾ ਦੇਖਿਆ।
ਹੂੰ
ਇਸੇ ਕਰਕੇ ਮੈਂ ਜਿੱਥੇ ਵੀ ਜਾਂਦਾ ਲੋਕ ਕਹਿੰਦੇ ਜੀ ਸਾਡੀ ਪਾਰਟੀ ਕਾਂਗਰਸ ਹੈ, ਸਾਡੀ ਭਾਜਪਾ, ਅਸੀਂ ਪਾਰਟੀ ਵਾਜ ਤੋਂ ਉੱਪਰ ਉੱਠ ਕੇ ਜਿਹੜੀ ਵੋਟਾਂ ਤੁਹਾਨੂੰ ਪਾਵਾਂਗੇ।
ਹੂੰ ਹੂੰ ਤੁਹਾਡੇ ਬਾਗੀ ਕਿੰਨਾ ਕੁ ਨੁਕਸਾਨ ਕਰ ਸਕਦੇ ਆ?
ਕੋਈ ਨੁਕਸਾਨ ਨਹੀਂ, ਜਾਂ ਤੇਈ ਤਰੀਕ ਨੂੰ ਪਤਾ ਲੱਗ ਜੂ।
ਹੂੰ
ਆਮ ਆਦਮੀ ਆਮ ਆਦਮੀ ਪਾਰਟੀ ਆ, ਤੁਸੀਂ ਸਾਰੇ ਸਾਰੇ ਪਿੰਡਾਂ 'ਚ ਸ਼ਹਿਰਾਂ 'ਚ ਜਾ ਕੇ ਤੁਸੀਂ ਬੂਥ ਦੇਖੋ ਵੀ ਕਿਹਦੇ ਤੇ ਕਿੰਨਾ ਜਿਹੜਾ ਰਸ਼ ਹੈ।
ਹਾਂ ਹਾਂ ਤੇਈ ਤਰੀਕ ਨੂੰ ਨਤੀਜਾ ਪੋਜ਼ਿਟਿਵ ਹੈ ਫਿਰ?
ਸੌ ਪਰਸੈਂਟ, ਕੋਈ ਦੋ ਰਾਏ ਨਹੀਂ,
ਹੂੰ ਜਿੱਤ ਵੱਡੀ ਹੋਊ?
ਸੌ ਪਰਸੈਂਟ।
ਕਹਿ ਰਹੇ ਕਿ ਜਿੱਤ ਸਾਡੀ ਹੋਣ ਜਾ ਰਹੀ ਹੈ, ਤੇਈ ਤਰੀਕ ਨੂੰ ਨਤੀਜਾ ਬਿਲਕੁਲ ਉਹਨਾਂ ਦੇ ਪੱਖ ਵਿੱਚ ਆਊਗਾ। ਤਾਂ ਕੀ ਨਤੀਜਾ ਆਉਂਦਾ ਉਸ ਦਿਨ ਵੀ ਤੁਹਾਡੇ ਨਾਲ ਰੂਬਰੂ ਹੋਵਾਂਗੇ। ਬਣੇ ਰਹੋ punjabinews ਕਾਰਨਰ ਦੇ।